ਜੀ, ਕੀ ਕਹਿਣਾ ਚਾਹੋਗੇ ਤੁਸੀਂ? 7-8 ਕਿਲੋਮੀਟਰ ਦੀ ਦੂਰੀ ਤੇ ਬੈਠੇ ਹੋ ਬਾਰਡਰ ਲਾਈਨ ਤੋਂ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਵੀ ਜੰਗ ਨਹੀਂ ਲੱਗਣੀ ਚਾਹੀਦੀ।
ਲੱਖੋਕੇ ਬਹਿਰਾਮ ਪਿੰਡ ਹੈ ਜੀ।
ਜੀ।
ਤੇ ਬਾਰਡਰ ਦੇ ਉੱਤੇ ਬਿਲਕੁਲ ਬੈਠੇ ਆ।
ਜੀ।
ਤੇ ਬਾਕੀ ਸਾਨੂੰ ਆ ਪਰੇਸ਼ਾਨੀ ਬਹੁਤ ਜ਼ਿਆਦੀ ਆ।
ਜੀ।
ਤਾਂ ਸਾਡੇ ਤੁਸੀਂ ਰੰਗ ਹੀ ਵੇਖ ਲਏ ਹੋਣੇ ਆ।
ਹਾਂ, ਬਿਲਕੁਲ, ਬਿਲਕੁਲ।
ਕਿਹੋ ਜਿਹੇ ਅਸੀਂ ਮਕਾਨ ਪਾਏ ਆ, ਜੀ ਕਰਦਾ ਇੱਥੋਂ ਨਿਕਲਣ ਨੂੰ?
ਬਿਲਕੁਲ ਜੀ।
ਤੇ ਹੁਣ ਇਹੋ ਹੀ ਆ ਵੀ ਸ਼ਾਂਤੀ ਰਵੇ।
ਹਾਂ, ਪੰਛੀ ਆਲਣੇ 'ਚ ਬੈਠਾ ਹੁੰਦਾ ਹੈ। ਜੇ ਕੋਲ ਚਲੇ ਜਾਈਏ ਉੱਡ ਜਾਂਦਾ, ਫਿਰ ਬੈਠ ਜਾਂਦਾ ਆ ਕੇ। ਤੇ ਇੱਥੇ ਕਰੋੜਾਂ ਰੁਪਈਆ ਲੱਗਿਆ ਹੈ ਨਾ?
ਹਾਂਜੀ, ਕਰੋੜਾਂ ਰੁਪਈਆ ਲੱਗਾ ਤੇ ਹੁਣ ਅਸੀਂ ਇਹੋ ਜਿਹੇ ਘਰ ਛੱਡ ਕੇ ਕਿੱਥੇ ਜਾਈਏ? ਜਾਣ ਨੂੰ ਵੀ ਜੀ ਨਹੀਂ ਕਰਦਾ।
ਬਿਲਕੁਲ। ਬੈਂਕ ਨਹੀਂ ਦੇ ਰਹੇ ਕੈਸ਼?
ਕੈਸ਼ ਘੱਟ ਦੇ ਰਹੇ ਆ, ਬੈਂਕ ਨਿੱਕੇ ਆ।
ਇੱਥੇ ਇੱਕ ਚੀਜ਼ ਮੈਂ ਜ਼ਰੂਰ ਦੱਸਣੀ ਚਾਹੂੰਗਾ ਕਿ ਜਿਵੇਂ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਜਾਂਦੀਆਂ, ਹਦਾਇਤਾਂ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਆਪਣੇ ਘਰਾਂ ਦੇ ਵਿੱਚ ਮੋਮਬੱਤੀਆਂ ਰੱਖੋ, ਆਪਣੇ ਘਰਾਂ ਦੇ ਵਿੱਚ ਸੁੱਕੀਆਂ ਦਾਲਾਂ ਰੱਖੋ, ਆਪਣੇ ਘਰਾਂ ਦੇ ਵਿੱਚ ਲੋੜ ਜੋਗਾ ਡੀਜ਼ਲ ਪੈਟਰੋਲ ਰੱਖੋ, ਆਪਣੇ ਘਰਾਂ ਦੇ ਵਿੱਚ ਕੈਸ਼ ਜ਼ਰੂਰ ਰੱਖੋ ਕਿ ਬੈਂਕ ਪਤਾ ਨਹੀਂ ਕਿਹੜੇ ਵੇਲੇ ਕਿਹਾ ਜਾਵੇ ਕਿ ਕੈਸ਼ ਦੀ ਸਥਿਤੀ ਉਹੋ ਜਿਹੀ ਬਣ ਜਾਂਦੀ ਹੈ ਤਾਂ ਕਦੋਂ ਕੈਸ਼ ਖਤਮ ਹੋ ਜੇ, ਕਦੋਂ ਬੈਂਕ ਉਹ ਟਾਈਟ ਕਰ ਦੇਣ ਸਰਕਲ, ਜਿਵੇਂ ਕਰੋਨਾ ਵੇਲੇ ਪ੍ਰੋਬਲਮ ਆਈ ਸੀ। ਤਾਂ ਆੜ੍ਹਤੀ ਆਇਆ ਬਾਈ ਜੀ ਹੋਰੇ, ਸਰਪੰਚ ਸਾਹਿਬ ਹੋਰੇ, ਉਹ ਕਹਿੰਦੇ ਕਿ ਮੁਸ਼ਕਲ ਜਿਹੜੀ ਆ ਉਹ ਬੈਂਕਾਂ ਦੇ ਵਿੱਚ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਅਸੀਂ ਇਸ ਟਾਈਮ ਕਿਉਂਕਿ ਭਾਰਤ ਪਾਕਿਸਤਾਨ ਦਰਮਿਆਨ ਜੰਗ ਦੇ ਹਾਲਾਤ ਬਣੇ ਹੋਏ ਆ, ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਬਾਰਡਰ ਲਾਈਨ ਤੇ ਹਾਂ। ਅਸੀਂ ਜ਼ੀਰੋ ਲਾਈਨ ਤੱਕ ਕਵਰੇਜ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਉਹ ਡਰੇ ਹੋਏ ਆ, ਸਹਿਮੇ ਹੋਏ ਆ, ਜਿਨ੍ਹਾਂ ਲੋਕਾਂ ਨੂੰ ਬਾਰਡਰ ਤੇ ਪਤਾ ਨਹੀਂ ਕੀ ਹੋ ਰਿਹਾ, ਕੀ ਹੋਣਾ ਹੈ। ਬਹੁਤ ਸਾਰੇ ਲੋਕ ਜਦੋਂ ਕੱਲ੍ਹ ਬਲੈਕ ਆਊਟ ਕੀਤਾ ਗਿਆ ਸੀ, ਸਾਇਰਨ ਵਜਾਇਆ ਗਿਆ ਸੀ, ਤਾਂ ਬਹੁਤ ਸਾਰੇ ਲੋਕਾਂ ਨੂੰ ਲੱਗਿਆ ਕਿ ਪਤਾ ਨਹੀਂ ਜੰਗ ਦੀ ਘੰਟੀ ਉਹ ਵੱਜ ਗਈ ਹੈ, ਤੇ ਇਹ ਬਿਲਕੁਲ ਨਹੀਂ ਹੈ। ਬਾਰਡਰ ਲਾਈਨ ਤੇ ਜਿਹੜੇ ਜ਼ੀਰੋ ਲਾਈਨ ਤੇ ਲੋਕ ਬੈਠੇ ਆ, ਉਹਨਾਂ ਨੂੰ ਕੋਈ ਹਾਲੇ ਤੱਕ ਇਸ ਤਰ੍ਹਾਂ ਦਾ ਸਹਿਮ ਨਹੀਂ ਕਿ ਹੁੰਦਾ, ਜਿਸ ਤਰ੍ਹਾਂ ਕਿ ਇੱਕਾ ਦੁੱਕਾ ਥਾਵਾਂ ਤੋਂ ਲੋਕਾਂ ਨੇ ਸਮਾਨ ਚੁੱਕਿਆ, ਸਮਾਨ ਚੁੱਕ ਕੇ ਉਹਨਾਂ ਨੇ ਪਲਾਇਨ ਕੀਤਾ ਆਪਣੇ ਦੂਰ ਵਾਲੇ ਜਿਹੜੇ ਰਿਸ਼ਤੇਦਾਰ ਹੈ ਬਾਰਡਰ ਤੋਂ ਕੋਈ 50 ਕਿਲੋਮੀਟਰ, 60 ਕਿਲੋਮੀਟਰ, ਮਤਲਬ ਕਿ ਬਾਰਡਰ ਲਾਈਨ ਤੋਂ ਇੱਕ ਵਾਰ ਉਹ ਦੂਰ ਚਲੇ ਗਏ। ਉਹਨਾਂ ਕੁਝ ਲੋਕਾਂ ਨੂੰ ਜਾਂਦਿਆਂ ਵੇਖ ਕੇ ਮੀਡੀਆ ਦੇ ਵਿੱਚ ਇੰਨਾ ਫੈਲਾਅ ਕਰ ਦਿੱਤਾ ਗਿਆ ਕਿ ਲੱਗਿਆ ਜਿਵੇਂ ਬਾਰਡਰ ਲਾਈਨ ਵਿਹਲੀ ਹੋ ਗਈ ਹੁੰਦੀ ਹੈ। ਸੋ ਅੱਜ ਤੁਹਾਨੂੰ ਵਿਖਾਵਾਂਗੇ Rutba TV ਵੱਲੋਂ ਕਿ ਬਾਰਡਰ ਲਾਈਨ ਦੇ ਹਾਲਾਤ ਕੀ ਹੈ, ਇੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਹਾਲੇ ਕਿਸ ਤਰ੍ਹਾਂ ਦਾ ਹੈ, ਨਾਰਮਲ ਹੈ ਜਾਂ ਘਬਰਾਏ ਹੋਏ ਹੈ ਜਾਂ ਕੀ ਚੱਲ ਰਿਹਾ, ਉਹ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸੋ ਇਸ ਟਾਈਮ ਅਸੀਂ ਬਾਰਡਰ ਲਾਈਨ ਤੋਂ 7-8 ਕਿਲੋਮੀਟਰ ਦੀ ਦੂਰੀ ਤੇ ਹੈ, ਪਿੰਡ ਲੱਖੋਕੇ ਬਹਿਰਾਮ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਚਾਰ ਚਫੇਰਾ ਫਰੇਮ ਕਰਕੇ ਦਿਖਾਓ ਕਿ ਲੋਕਾਂ ਨੇ ਕਿੰਨੀਆਂ ਚਾਵਾਂ, ਕਿੰਨੀਆਂ ਸੱਧਰਾਂ ਦੇ ਨਾਲ ਵੱਡੇ ਵੱਡੇ, ਮੈਂ ਕਹੂੰਗਾ ਘਰ ਨਹੀਂ ਕਿ ਮਹਿਲ ਬਣਾਏ ਹੋਏ ਹੈ। ਬੰਦੇ ਦੀ, ਇਨਸਾਨ ਦੀ ਇੱਕ ਇੱਛਾ ਹੁੰਦੀ ਹੈ, ਖਾਹਿਸ਼ ਹੁੰਦੀ ਹੈ ਕਿ ਮੇਰਾ ਇੱਕ ਬਹੁਤ ਸੋਹਣਾ ਘਰ ਹੋਵੇ, ਮੇਰਾ ਬਹੁਤ ਸੋਹਣਾ ਰਹਿਣ ਬਸੇਰਾ ਹੋਵੇ। ਜਦੋਂ ਕਦੇ ਜੰਗ ਦੇ ਹਾਲਾਤ ਬਣਦੇ ਆ ਤਾਂ ਉਦੋਂ ਸਭ ਤੋਂ ਪਹਿਲਾਂ ਦਿਲ ਤੇ ਇਹ ਬੀਤਦੀ ਹੈ ਕਿ ਆਪਣਾ ਆਲ੍ਹਣਾ, ਆਪਣਾ ਆਸ਼ੀਆਨਾ ਛੱਡ ਕੇ ਕਿਵੇਂ ਜਾਵਾਂਗੇ। ਫਿਰ ਇੱਕ ਸਮਾਂ ਹੁੰਦਾ ਸੀ ਕਿ ਜਦੋਂ ਰਿਸ਼ਤੇਦਾਰ ਆਉਂਦਾ ਸੀ ਤਾਂ ਆਉਣ ਦਾ ਚਾਅ ਚੜ੍ਹ ਜਾਂਦਾ ਸੀ, 4-4, 5-5 ਦਿਨ, ਹਫ਼ਤਾ ਹਫ਼ਤਾ ਰਿਸ਼ਤੇਦਾਰ ਲਾਉਂਦਾ ਸੀ। ਅੱਜ ਲੋਕਾਂ ਦਾ ਸਰਕਲ ਇੰਨਾ ਟਾਈਟ ਹੋ ਗਿਆ ਕਿ ਸਵੇਰ ਨੂੰ ਰਿਸ਼ਤੇਦਾਰ ਆਵੇ ਤਾਂ ਬੰਦੇ ਦਾ ਦਿਲ ਕਰਦਾ ਕਿ ਸ਼ਾਮ ਨੂੰ ਚਲਾ ਜਾਵੇ ਤਾਂ ਠੀਕ ਹੈ, ਨਹੀਂ ਰਾਤ ਦੀ ਖਾਤਰਦਾਰੀ ਕਰਨੀ ਪਊ। ਇਹ ਕੌੜੀ ਸੱਚਾਈ ਹੈ। ਮੇਰੇ ਨਾਲ ਬਾਈ ਜੀ ਹੋਰੇ ਖੜੇ ਆ, ਮੈਂ ਗੱਲਬਾਤ ਕਰੂੰਗਾ ਕਿ ਹਾਲਾਤ ਜਿਹੜੇ ਬਣੇ ਆ, ਜਿਵੇਂ ਦੂਰ ਦੂਰ ਦੇ ਲੋਕ ਡਰੇ ਹੋਏ ਆ ਕਿ ਸਾਇਰਨ ਵੱਜਦੇ ਆ, ਬਲੈਕ ਆਊਟ ਕੀਤਾ ਜਾਂਦਾ, ਇਹਦੇ ਕਾਰਨ ਕੀ ਹੈ, ਕਿਤੇ ਜੰਗ ਲੱਗ ਤਾਂ ਨਹੀਂ ਜਾਣੀ। ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਜੀ?
ਨਰਿੰਦਰ ਸਿੰਘ।
ਨਰਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਤੁਸੀਂ 7-8 ਕਿਲੋਮੀਟਰ ਦੀ ਦੂਰੀ ਤੇ ਬੈਠੇ ਹੋ ਬਾਰਡਰ ਲਾਈਨ ਤੋਂ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਵੀ ਜੰਗ ਨਹੀਂ ਲੱਗਣੀ ਚਾਹੀਦੀ।
ਜੀ।
ਆਪਣੇ ਘਰਾਂ 'ਚ ਬੈਠੇ ਆ।
ਜੀ, ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ ਹੋ ਗਈ 60 ਸਾਲ ਦੀ।
60 ਸਾਲ ਹੋ ਗਈ ਉਮਰ ਤੁਹਾਡੀ।
ਹਾਂਜੀ।
ਠੀਕ ਹੈ। 65 ਬਾਰੇ, 71 ਬਾਰੇ ਕੋਈ ਸੁਣਿਆ ਤੁਸੀਂ?
ਬਹੁਤ ਛੋਟੇ ਆ।
ਛੋਟੇ ਸੀ?
ਹਾਂ, ਬਜ਼ੁਰਗਾਂ ਕੋਲ ਸੁਣੀਦਾ ਸੀ।
ਜੀ।
ਬਹੁਤ ਖੱਜਲ ਖਰਵਾਰ ਹੋਏ ਨੇ ਬਜ਼ੁਰਗ।
ਜੀ।
ਕਿਤੇ ਜਾ ਕੇ ਡੰਗਰ ਖਾਣੇ, ਕਿਸੇ ਦੇ ਡੰਗਰ ਰਹਿ ਗਏ ਜੀ।
ਜੀ।
ਸਮਾਨ ਚੁੱਕ ਕੇ ਖੜਿਆ, ਉਦੋਂ ਬਾਰੇ ਸਾਧਨ ਨਹੀਂ।
ਜੀ।
ਗੱਡੇ ਗੁੱਡੇ ਹੁੰਦੇ ਸੀ।
ਜੀ।
ਕੋਈ ਘੱਟ ਹੀ ਟਰਾਲੀਆਂ ਸੀ।
ਜੀ ਜੀ
ਬਹੁਤ ਖੱਜਲ ਖੁਆਰੀ ਹੋਈ ਉਦੋਂ।
ਜਿਸ ਤਰ੍ਹਾਂ ਹੁਣ ਵੇਖ ਰਹੇ ਹਾਂ ਕਿ ਲੱਗਦਾ ਹੈ, ਦੇਖੋ ਪਹਿਲਗਾਮ ਦੇ ਵਿੱਚ ਜੋ ਹੈ ਉਹ 27 28 ਜਣਿਆਂ ਨੂੰ ਬਿਨਾਂ ਕਸੂਰ ਮਾਰ ਦਿੱਤਾ ਗਿਆ। ਉਹਦਾ ਇਹ ਨਤੀਜਾ ਹੈ ਕਿ ਇੱਕ ਵਾਰ ਜੰਗ ਦਾ ਜਿਹੜਾ ਬਿਗਲ ਉਹ ਵੱਜਿਆ। ਹਰ ਕੋਈ ਚਾਹੁੰਦਾ ਕਿ ਜੰਗ ਨਾ ਹੋਵੇ। ਤੁਸੀਂ ਜਿਵੇਂ ਬੈਠੇ ਹੋ 7-8 ਕਿਲੋਮੀਟਰ ਦੀ ਦੂਰੀ ਤੇ, ਰਾਤ ਨੂੰ ਸਭ ਤੋਂ ਜ਼ਿਆਦਾ ਫਿਕਰ ਕੀ ਹੁੰਦੀ? ਸਾਡੇ ਵਾਲੀ ਸਾਈਡ, ਮੈਂ ਬਠਿੰਡੇ ਸਾਈਡ ਦੀ ਗੱਲ ਕਰਾਂ ਤਾਂ ਜਦੋਂ ਕੱਲ ਸਾਇਰਨ ਵਜਾਏ ਗਏ ਸੀ, ਜਦੋਂ ਬਲੈਕ ਆਊਟ ਕੀਤਾ ਗਿਆ ਸੀ, ਤਾਂ ਲੋਕਾਂ ਨੂੰ ਲੱਗਿਆ ਜਿਵੇਂ ਸੱਚੀ ਜੰਗ ਲੱਗ ਚੱਲੀ ਹੁੰਦੀ, ਹੁਣੇ ਜਹਾਜ਼ ਨਾ ਆ ਜੇ ਕਿਤੇ। ਤੁਸੀਂ ਬਾਰਡਰ ਤੇ ਬੈਠੇ ਹੋ, ਕਿਵੇਂ ਮਹਿਸੂਸ ਕਰਦੇ ਹੋ? ਦਿਨ ਲੰਘ ਜਾਂਦਾ ਇਕੱਠੇ ਬੈਠੇ ਤੁਸੀਂ ਹਨਾ ਬਾਹਰ?
ਰਾਤ ਬਹੁਤ ਔਖੀ ਲੰਘਦੀ ਹੈ ਜੀ।
ਜੀ।
ਨਿੱਕੇ ਨਿੱਕੇ ਬੱਚੇ ਆ।
ਜੀ।
ਬੱਚਿਆਂ ਨੂੰ ਕਿੱਥੇ ਖੜਾਂਗੇ, ਕੀ ਕਰਾਂਗੇ?
ਜੀ ਜੀ ਜੀ
ਮਤਲਬ ਜੇ ਜੰਗ ਲੱਗਦੀ ਹੈ ਨਾ, ਬਹੁਤ ਔਖਾ ਹੋ ਜਾਊਗਾ ਜੀ।
ਸਕੂਲਾਂ ਦਾ ਪੜ੍ਹਾਈ ਪੜੂਈ ਦਾ ਕਿਵੇਂ ਚੱਲਦਾ ਜੀ?
ਬੰਦ ਹੈ, ਸਕੂਲ ਬੰਦ ਹੈ ਜੀ ਸਾਰੇ।
ਸਕੂਲ ਬੰਦ ਹੈ?
ਹਾਂਜੀ।
ਠੀਕ ਹੈ। ਮੇਰੇ ਨਾਲ ਸਾਬਕਾ ਸਰਪੰਚ ਸਾਹਿਬ ਹੈ, ਮੈਂ ਉਹਨਾਂ ਨਾਲ ਵੀ ਗੱਲ ਕਰੂੰਗਾ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਸਰਮੈਲ ਸਿੰਘ ਹੁੰਦਾ, ਹੁੰਦਲ ਲੱਖੋ ਕੇ ਬਹਿਰਾਮ ਪਿੰਡ ਹੈ ਜੀ।
ਜੀ।
ਤੇ ਬਾਰਡਰ ਦੇ ਉੱਤੇ ਬਿਲਕੁਲ ਬੈਠੇ ਆ।
ਜੀ।
ਤੇ ਬਾਕੀ ਸਾਨੂੰ ਆ ਪਰੇਸ਼ਾਨੀ ਬਹੁਤ ਜ਼ਿਆਦੀ ਆ। ਤਾਂ ਸਾਡੇ ਤੁਸੀਂ ਰੰਗ ਹੀ ਵੇਖ ਲਏ ਹੋਣੇ ਆ।
ਹਾਂ, ਬਿਲਕੁਲ, ਬਿਲਕੁਲ।
ਕਿਹੋ ਜਿਹੇ ਅਸੀਂ ਮਕਾਨ ਪਾਏ ਆ ਜੀ, ਕਰਦਾ ਇੱਥੋਂ ਨਿਕਲਣ ਨੂੰ।
ਬਿਲਕੁਲ ਜੀ।
ਤੇ ਹੁਣ ਇਹੋ ਹੀ ਆ ਵੀ ਸ਼ਾਂਤੀ ਰਵੇ।
ਹਾਂ, ਪੰਛੀ ਆਲਣੇ 'ਚ ਬੈਠਾ ਹੁੰਦਾ, ਜੇ ਕੋਲ ਚਲੇ ਜਾਈਏ ਉੱਡ ਜਾਂਦਾ, ਫਿਰ ਬੈਠ ਜਾਂਦਾ ਆ ਕੇ। ਤੇ ਇੱਥੇ ਕਰੋੜਾਂ ਰੁਪਈਆ ਲੱਗਿਆ ਹੈ ਨਾ?
ਹਾਂਜੀ, ਕਰੋੜਾਂ ਰੁਪਈਆ ਲੱਗਾ। ਤੇ ਹੁਣ ਅਸੀਂ ਇਹੋ ਜਿਹੇ ਘਰ ਛੱਡ ਕੇ ਕਿੱਥੇ ਜਾਈਏ? ਜਾਣ ਨੂੰ ਵੀ ਜੀ ਨਹੀਂ ਕਰਦਾ।
ਬਿਲਕੁਲ ਜੀ।
ਰਾਤੀ ਹੁਣ ਉਹ ਜਿਹੜਾ ਤੁਹਾਡਾ ਕੀ ਆ ਸਾਇਰਨ ਵੱਜਦਾ?
ਹਾਂ, ਸਾਇਰਨ ਵੱਜਿਆ ਸੀਗਾ।
ਵੱਜਿਆ ਹੈ ਬਹੁਤ, ਬੱਚੇ ਸਾਰੇ ਵਿਚਾਰੇ ਸਹਿਮ ਗਏ। ਹਨੇਰਾ ਹੋ ਗਿਆ। ਕਰਲਾਟ ਘਰ ਚ ਪੈ ਗਏ ਵੀ ਹਰ ਘਰ 'ਚ ਇੱਕ ਸਾਡੇ ਨਹੀਂ, ਹਰ ਇੱਕ ਬੱਚੇ ਜਿਹੜੇ ਆ। ਬਾਕੀ ਮੁਸ਼ਕਲ ਬਹੁਤ ਜ਼ਿਆਦਾ ਜੀ ਸਾਨੂੰ ਬਾਰਡਰ ਵਾਲਿਆਂ ਨੂੰ।
ਜੀ।
ਬਹੁਤ ਔਖੇ ਆ।
ਤੁਹਾਡਾ ਕਾਫੀ ਵੱਡਾ ਪਿੰਡ ਹੈ ਲੱਖੋ ਕੇ ਬਹਿਰਾਮ। ਪਿੰਡ ਦਾ ਕੀ ਮਾਹੌਲ ਹੈ? ਤੁਸੀਂ ਸਰਪੰਚ ਰਹੇ ਹੋ, ਹੁਣ ਤੁਹਾਡੇ ਭਤੀਜਾ ਸਰਪੰਚ ਹੈ, ਤੁਹਾਡੇ ਭਤੀਜਾ ਸਰਪੰਚ ਹੈ, ਕਿਵੇਂ ਲੱਗਦਾ ਹੈ? ਪਿੰਡ ਦਾ ਕੀ ਮਾਹੌਲ ਹੈ ਤੁਹਾਡੀ ਨਗਰ 'ਚ?
ਨਹੀਂ, ਸਾਡੇ ਪਿੰਡ ਦਾ ਮਾਹੌਲ ਤੇ ਠੀਕ ਹੈ, ਕਿਉਂਕਿ ਸਾਡਾ ਪਿੰਡ ਬਾਰਡਰ ਏਰੀਆ ਦੇ ਉੱਤੇ ਸਭ ਤੋਂ ਇਹ ਵੱਡੀ ਗੱਲ ਹੈ ਕਿ ਫੌਜੀਆਂ ਦਾ ਪਿੰਡ ਆ।
ਜੀ।
ਫੌਜੀ ਹੋਣ ਦੇ ਨਾਤੇ ਤੁਹਾਨੂੰ ਪਤਾ ਹੈ ਵੀ ਅਸੀਂ ਦਲੇਰ, ਸਾਨੂੰ ਪਤਾ ਸਾਰੀ ਗੱਲ ਦਾ।
ਜੀ।
ਸਾਡੇ ਪਿੰਡ ਵਾਲੇ ਤੇ ਥੋੜ੍ਹੇ ਜਿਹੇ ਠੀਕ ਬੈਠੇ ਆ, ਬਾਕੀ ਜਿਹੜੇ ਪਾਸੇ ਤੇ ਬੈਠੇ ਆ ਨਾ ਜੀ, ਉਹ ਡਰੇ ਖਲੋਤੇ ਆ। ਉਹ ਸਮਾਨ ਅਸੀਂ ਅਜੇ ਨਹੀਂ ਚੁੱਕਿਆ ਸਮਾਨ। ਬਾਕੀ ਸਾਡੇ ਪਿੰਡਾਂ ਦੇ ਨਾਲ ਦਿਆਂ ਨੇ ਸਾਰਿਆਂ ਨੇ ਸਮਾਨ ਚੁੱਕ ਕੇ ਕੋਈ ਆਪਦੇ ਰਿਸ਼ਤੇਦਾਰ ਕੋਲ ਚਲੇ ਗਿਆ, ਕੋਈ ਕਿਸੇ ਗੁਰਦੁਆਰਾ ਸਾਹਿਬ ਚਲੇ ਗਿਆ ਜਾਂ ਕਿਸੇ ਸਰਾਂ ਚਲੇ ਗਿਆ।
ਜੀ।
ਬਾਕੀ ਅਸੀਂ ਤੇ ਅਜੇ ਕਿਉਂਕਿ ਸਾਡਾ ਸਾਰਾ ਸ਼ਰੀਕਾ ਹੀ ਇੱਥੇ, ਸਾਰਾ ਪਿੰਡ ਹੀ ਸਾਡਾ ਆਪਦਾ, ਤੇ ਸਾਰੇ ਰਾਤ ਨੂੰ ਅਸੀਂ ਇਕੱਠੇ ਹੋ ਕੇ ਵੀ ਪਹਿਰਾ ਦਿੰਦੇ ਆ ਵੀ ਕੋਈ ਆਣ ਕੇ ਸਾਡੀ ਖਰਾਬੀ ਨੇ, ਦਾਣੇ ਸਾਡੇ ਜੇ ਘਰ ਪਏ ਆ, ਪੈਸੇ ਜੇ ਸਾਨੂੰ ਨਹੀਂ ਆਏ, ਇਹ ਫਿਕਰ ਬਣਿਆ ਪਿਆ ਕਿਹੜੇ ਰਿਸ਼ਤੇਦਾਰ ਨੂੰ ਜਾ ਕੇ ਕਿਹਨੂੰ ਮੁਸ਼ਕਲ ਦੇਵਾਂਗੇ।
ਜੀ ਜੀ, ਜੀ, ਜੀ ਜੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇਣ ਕਿ ਦੇਖੋ ਕਣਕ ਦੀ ਫਸਲ ਹੈ, ਅਸੀਂ ਕਹਿੰਦੇ ਕਿ ਵੇਚ ਲਈ ਹੈ ਕਿਸਾਨ ਨੇ, ਪਰ ਕਣਕ ਦੀ ਫਸਲ ਬੋਰੀਆਂ ਜਿਹੜੀਆਂ ਗੱਟੇ ਆ ਉਹ ਭਰ ਕੇ ਇੱਕ ਵਾਰੀ ਘਰ ਪਈ ਹੈ, ਕਿਉਂਕਿ ਲਿਫਟਿੰਗ ਦੀ ਪ੍ਰੋਬਲਮ ਹੈ ਜਾਂ ਕੀ, ਇਹ ਕੀ ਮੁਸ਼ਕਲ ਹੈ ਜੀ ਤੁਸੀਂ ਘਰ ਰੱਖਿਆ ਕਣਕ?
ਨਹੀਂ, ਕਣਕ ਵੈਸੇ ਤਾਂ ਅਸੀਂ ਕਮਿਸ਼ਨ ਏਜੰਟ ਵੀ ਆ ਤੇ ਉਹ ਹਾਂਜੀ ਹਾਂਜੀ, ਉਹਦੇ ਕਰਕੇ ਅਸੀਂ ਉਹ ਉੱਥੇ ਮੰਡੀਆਂ 'ਚ ਥਾਂ ਨਹੀਂ ਸੀ, ਮੰਡੀਆਂ 'ਚ ਥਾਂ ਹੋਣ ਕੇ ਲਿਫਟ ਨਹੀਂ ਚੁੱਕੀ ਨਹੀਂ ਜਾਂਦੀ, ਫਿਰ ਘਰਾਂ ਦੇ ਵਿੱਚ ਮਾਲ ਲਾ ਲਿਆ ਤੇ ਉਹ ਅਸੀਂ ਜਾਣੀ ਕਿ ਇੱਥੇ ਘਰ ਲਾ ਕੇ ਰੱਖਿਆ।
ਓਕੇ, ਅੱਛਾ, ਆੜ੍ਹਤੀ ਹੋ ਤੁਸੀਂ ਜੀ। ਜੀ ਜੀ
ਕੁਛ ਇਹ 'ਚੋਂ ਅਸੀਂ ਘਰ ਖਾਣ ਨੂੰ ਰੱਖ ਲਾਂਗੇ, ਕੁਛ ਹੁਣ ਸਾਡੀ ਇਹੋ ਸਕੀਮ ਬਣੀ ਸੀ ਜਿਹੜੇ ਕੋਈ ਪਾਸਿਓਂ ਆਉਂਦੇ ਆ ਨਾ, ਕੋਈ 2-2 4-4 10-10 ਗੱਟੇ ਉਹਨਾਂ ਨੂੰ ਦਈਏ, ਜਿਹੜੀ ਕਿ ਉਹ ਉਹਨਾਂ ਦੀ ਸਹਾਇਤਾ ਕਰ ਸਕੀਏ।
ਜੀ ਜੀ ਜੀ। ਫਿਰ ਇੱਕ ਆੜ੍ਹਤੀਏ ਦੀ ਤਾਂ ਹੋਰ ਵੱਡੀ ਮੁਸ਼ਕਲ ਬਣ ਜਾਂਦੀ ਹੈ। ਆੜ੍ਹਤੀਏ ਕੋਲੇ ਕਿਸੇ ਕੋਲ 20 ਘਰ, 50 ਘਰ, ਕਿਸੇ ਕੋਲ 100 ਘਰ ਵੀ ਲੱਗਿਆ ਹੁੰਦਾ, ਤੇ ਤੁਹਾਡੀ ਤਾਂ ਫਿਰ ਮੁਸ਼ਕਲ ਹੋਰ ਵੱਡੀ ਹੋ, ਜਿਵੇਂ ਕਿਸਾਨਾਂ ਦੀ ਫਸਲ ਮੰਡੀ 'ਚ ਤੁਸੀਂ ਕਹਿੰਦੇ ਪਈ ਆ, ਉੱਥੇ ਜਗ੍ਹਾ ਹੈ ਨਹੀਂ ਸੀ, ਘਰ ਵੀ ਠੀਕ ਹੈ, ਜਿੱਥੇ ਜਗ੍ਹਾ ਮਿਲੇ ਉੱਥੇ ਉਹ ਇੱਕ ਵਾਰੀ ਕਿਸਾਨ ਦੀ ਫਸਲ ਤੇ ਸੰਭਾਲਣੀ ਹੈ। ਉਹ ਫਿਰ ਤੁਹਾਨੂੰ ਉਹਨਾਂ ਦੇ ਕੀ ਹਾਲਾਤ ਹੈ, ਕੀ ਕਹਿੰਦੇ ਤੁਹਾਨੂੰ ਉਹ ਜਿਹੜੇ ਬੰਦੇ ਜੇ ਕਿਸੇ ਨੂੰ ਜਾਣ ਬਾਰੇ ਸੋਚਣਾ, ਜਿਵੇਂ ਤੁਸੀਂ ਕਿਹਾ ਕਿ ਨਾਲ ਦੇ ਪਿੰਡਾਂ ਤੋਂ ਜਾਣੇ ਸ਼ੁਰੂ ਹੋ ਗਏ, ਤੁਹਾਡੇ ਪਿੰਡ ਦੇ ਵਿੱਚੋਂ ਹੁਣ ਤੱਕ ਕੋਈ ਗਿਆ ਜਾਂ ਤੁਹਾਡੇ ਆਪਣੀ ਆੜ੍ਹਤ ਤੋਂ ਕੋਈ ਬੰਦਾ ਇਹ ਸੋਚ ਰਿਹਾ ਹੋਵੇ ਕਿ ਮੈਨੂੰ ਜਾਣਾ ਪੈਣਾ ਯਾਰ ਜੇ ਜੰਗ ਦੇ ਹਾਲਾਤ ਬਣੇ?
ਬਸ ਜੀ, ਜੇ ਸਾਰੇ ਆਉਂਦੇ ਆ ਪੈਸੇ ਡਿਮਾਂਡ ਕਰਦੇ ਆ, ਪੈਸੇ ਅਜੇ ਆਏ ਨਹੀਂ ਗੇ।
ਜੀ
ਚਲੋ ਆਏ ਤਾਂ ਹੈ ਆ, ਪਰ ਇਹ ਸਾਰੇ ਨਹੀਂ ਆਏ, ਕਿੱਥੋਂ ਦਈਏ ਪੈਸੇ?
ਜੀ।
ਹਰ ਕੋਈ ਮੰਗੀ ਜਾਂਦਾ, ਕਿਸੇ ਨੇ ਤੇਲ ਲੈਣਾ ਵਾ, ਕਿਸੇ ਨੇ ਸਮਾਨ ਲੈਣਾ ਵਾ, ਉਹ ਸਾਰਾ ਬੋਝ ਤੇ ਆੜ੍ਹਤੀਏ ਦੇ ਉੱਤੇ ਹੀ ਆ।
ਬਿਲਕੁਲ।
ਉਹ ਬੈਂਕਾਂ 'ਚ ਕੈਸ਼ ਨਹੀਂ ਆਉਂਦੇ ਆ,
ਬੈਂਕਾਂ ਕੈਸ਼ ਨਹੀਂ ਦੇ ਰਹੀਆਂ।
ਬੈਂਕ ਨਹੀਂ ਦੇ ਰਹੇ ਕੈਸ਼।
ਕੈਸ਼ ਘੱਟ ਦੇ ਰਹੇ ਆ, ਬੈਂਕ ਨਿੱਕੇ ਆ।
ਇੱਥੇ ਇੱਕ ਚੀਜ਼ ਮੈਂ ਜ਼ਰੂਰ ਦੱਸਣੀ ਚਾਹੂੰਗਾ ਕਿ ਜਿਵੇਂ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਜਾਂਦੀਆਂ, ਹਦਾਇਤਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਆਪਣੇ ਘਰਾਂ ਦੇ ਵਿੱਚ ਮੋਮਬੱਤੀਆਂ ਰੱਖੋ, ਆਪਣੇ ਘਰਾਂ ਦੇ ਵਿੱਚ ਸੁੱਕੀਆਂ ਦਾਲਾਂ ਰੱਖੋ, ਆਪਣੇ ਘਰਾਂ ਦੇ ਵਿੱਚ ਲੋੜ ਜੋਗਾ ਡੀਜ਼ਲ ਪੈਟਰੋਲ ਰੱਖੋ, ਆਪਣੇ ਘਰਾਂ ਦੇ ਵਿੱਚ ਕੈਸ਼ ਜ਼ਰੂਰ ਰੱਖੋ ਕਿ ਬੈਂਕ ਪਤਾ ਨਹੀਂ ਕਿਹੜੇ ਵੇਲੇ ਕਿਹਾ ਜਾਵੇ ਕਿ ਕੈਸ਼ ਦੀ ਸਥਿਤੀ ਉਹੋ ਜਿਹੀ ਬਣ ਜਾਂਦੀ ਹੈ ਤਾਂ ਕਦੋਂ ਕੈਸ਼ ਖਤਮ ਹੋ ਜੇ, ਕਦੋਂ ਬੈਂਕ ਉਹ ਟਾਈਟ ਕਰ ਦੇਣ ਸਰਕਲ, ਜਿਵੇਂ ਕਰੋਨਾ ਵੇਲੇ ਪ੍ਰੋਬਲਮ ਆਈ ਸੀ। ਤਾਂ ਆੜ੍ਹਤੀ ਹੈ ਬਾਈ ਜੀ ਹੋਰੇ, ਸਰਪੰਚ ਸਾਹਿਬ ਹੋਰੇ, ਉਹ ਕਹਿੰਦੇ ਕਿ ਮੁਸ਼ਕਲ ਜਿਹੜੀ ਆ ਉਹ ਬੈਂਕਾਂ ਦੇ ਵਿੱਚ ਆ ਰਹੀ ਹੈ। ਇਹਦਾ ਕਰਕੇ ਨਾਲ ਦੇ ਕਿੰਨੇ ਕੁ ਪਿੰਡਾਂ ਤੋਂ ਤੁਹਾਨੂੰ ਲੱਗਦਾ ਕਿ ਲੋਕ ਗਏ ਆ ਕੁਛ?
ਹਾਂਜੀ, ਬਾਰਡਰ ਦੇ ਲਾਗੋਂ ਤਕਰੀਬਨ ਤਕਰੀਬਨ ਸਾਰੇ ਪਿੰਡ।
ਬਾਰਡਰ ਲਾਗੂ ਗਏ 2-2 3-3 ਕਿਲੋਮੀਟਰ।
ਠੀਕ ਹੈ, ਮਤਲਬ ਤੁਸੀਂ 7-8 ਕਿਲੋਮੀਟਰ ਦੇ ਇਸ ਤੋਂ ਨੇੜੇ ਜ਼ੀਰੋ ਲਾਈਨ ਤੇ ਜਾਵਾਂਗੇ ਤਾਂ ਲੋਕਾਂ ਨੇ ਪਲਾਇਨ ਕੀਤਾ ਉੱਥੋਂ।
ਹਾਂਜੀ ਹਾਂਜੀ,
ਜਿਹੜੀਆਂ ਵੀਡੀਓਜ਼ ਅਸੀਂ ਵੇਖ ਰਹੇ ਹਾਂ ਜਿਵੇਂ ਬਾਰਡਰ ਦੇ ਬਿਲਕੁਲ ਨੇੜੇ ਵਾਲੇ ਇਲਾਕੇ ਆ, ਇਹ ਨਹੀਂ ਹੈਗਾ ਕਿ ਕੋਈ 8-10 ਕਿਲੋਮੀਟਰ ਵਾਲੇ ਵੀ ਕੋਈ ਹਿਲਜੁਲ ਕੀਤੀ, ਕਿਉਂਕਿ ਮਿਜ਼ਾਈਲ ਦੀ ਮਾਰ ਤਾਂ ਅੱਜ ਕੱਲ੍ਹ ਸੈਂਕੜੇ ਕਿਲੋਮੀਟਰ ਤੱਕ ਹੈ, ਹਥਿਆਰਾਂ ਦੀ ਮਾਰ ਤਾਂ ਸੈਂਕੜੇ ਕਿਲੋਮੀਟਰ ਤੱਕ ਹੈ, ਪਰ ਇੱਥੇ ਜਿਹੜਾ ਹੈਗਾ ਸਾਰਾ ਪਿੰਡ ਇੱਥੇ ਅਜੇ ਤੁਹਾਡਾ ਪਿੰਡ ਦੇ ਵਿੱਚ ਅਸਰ ਜੀ।
ਬਿਲਕੁਲ ਸਾਰਾ ਪਿੰਡ ਬੈਠਾ।
ਬੱਚੇ ਨਾਲ ਗੱਲ ਕਰਾਂਗੇ। ਬੇਟਾ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਗੁਰਵੰਸ਼ਵੀਰ।
ਗੁਰਵੰਸ਼, ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ।
ਸੈਕਿੰਡ ਕਲਾਸ 'ਚ। ਸਕੂਲ ਬੰਦ ਹੈ ਬੇਟਾ?
ਕਿੰਨੀਆਂ ਛੁੱਟੀਆਂ ਕੀਤੀਆਂ? ਦੱਸਿਆ ਕੁਛ?
5 ਦਿਨ ਦੀ।
5 ਦਿਨ ਦੀਆਂ ਕੀਤੀਆਂ। ਬੱਚਿਆਂ ਨੂੰ ਦੇਖੋ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ। ਮੈਂ ਬਾਈ ਜੀ ਹੋਰਾਂ ਨਾਲ ਗੱਲ ਕਰੂੰਗਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਨਛੱਤਰ ਸਿੰਘ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਸਾਡੀ 60 ਦੇ ਲੱਗ ਗਈ ਹੈ ਜੀ।
60 ਸਾਲ ਹੈ।
ਹਾਂਜੀ।
ਮਤਲਬ 71, 65, 71 ਵਾਲੀ ਜੰਗ ਤੁਸੀਂ ਵੀ ਨਹੀਂ ਵੇਖੀ?
ਨਹੀਂ ਜੀ, ਮਤਲਬ ਜਿਹੜੀ ਮਗਰੋਂ ਹੋਈ ਸੀ ਨਾ, ਉਹਦਾ ਸਾਨੂੰ ਮਾੜਾ ਜਿਹਾ ਐਵੇਂ ਹੈ ਸੀਗਾ ਵੀ ਅਸੀਂ ਗਏ ਹਾਂ ਇੱਥੋਂ ਪਾਸੇ ਚਲੇ ਗਏ।
71 ਵੇਲੇ ਚਲੇ ਗਏ?
ਹਾਂਜੀ।
ਠੀਕ ਹੈ ਜੀ।
ਤੇ ਪਹਿਲੀ ਦਾ ਨਹੀਂ ਪਤਾ ਜੀ।
ਠੀਕ ਹੈ। ਕੋਈ ਜ਼ਮੀਨ, ਜਿਵੇਂ ਤੁਸੀਂ 8 ਕਿਲੋਮੀਟਰ ਤੇ ਬੈਠੇ ਹੋ ਬਾਰਡਰ ਤੋਂ ਦੂਰ 8 ਕਿਲੋਮੀਟਰ ਹਲੇ ਫਿਰੋਜ਼ਪੁਰ ਸਾਈਡ ਹਨਾ, ਜ਼ਮੀਨਾਂ ਜਿਹੜੀਆਂ ਤੁਹਾਡੀਆਂ ਇੱਥੇ ਹੀ ਹੈ ਜਾਂ ਬਾਰਡਰ ਤਾਰ ਦੇ ਨੇੜੇ?
ਇੱਥੇ ਹੀ ਆ ਜੀ, ਕੋਈ ਪਹਿਲੋਂ ਕਿਤੇ ਪਾਰ ਹੈਗੀਆਂ ਸੀ, ਹੁਣ ਨਹੀਂ ਗੀਆਂ।
ਜੀ, ਜਿਹੜੀ ਤਕਲੀਫ ਹੈ ਬਾਰਡਰ ਵਾਲੇ ਲੋਕਾਂ ਦੀ ਹਨਾ, ਜਿਵੇਂ ਤੁਸੀਂ ਜ਼ੀਰੋ ਲਾਈਨ ਦੇ ਨੇੜੇ ਤੇੜੇ ਬੈਠੇ ਹੋ, ਸਰਕਾਰ ਤੱਕ ਤੁਸੀਂ ਕੀ ਮੈਸੇਜ ਪਹੁੰਚਾਉਣਾ ਚਾਹੋਗੇ?
ਅਸੀਂ ਤਾਂ ਸਰਕਾਰ ਤੱਕ ਕਹਿੰਦੇ ਹਾਂ ਵੀ ਇਹ ਕੰਮ ਨਾ ਕਰੋ ਚੰਗੇ ਕੰਮ ਕਰੋ, ਚੰਗੇ ਕਰਕੇ ਕੰਮ ਲੋਕਾਂ ਦਾ ਦਿਲ ਜਿੱਤੋ।
ਜੀ,
ਮਕਾਲ ਪਾ ਕੇ ਤੇ ਕੋਈ ਦਿਲ ਜਿੱਤੇ ਨਹੀਂ ਜਾਂਦੇ ਲੋਕਾਂ ਦੇ।
ਜੀ, ਮਕਾਲ ਮਤਲਬ ਬਹੁਤ ਸਾਰੇ ਲੋਕ ਸ਼ਬਦ ਨਹੀਂ ਸਮਝਦੇ ਕਿਉਂਕਿ ਭਾਸ਼ਾ ਅਲੱਗ। ਹਾਂ, ਲੜਾਈ, ਹਾਂਜੀ, ਮੈਂ ਸਮਝਦਾ ਜੀ, ਮੈਂ ਸਮਝਦਾ, ਮੈਂ ਮਾਝੇ 'ਚ ਬਹੁਤ ਰਿਹਾ, ਮੈਂ ਸਮਝਦਾ ਸਾਰੀਆਂ ਚੀਜ਼ਾਂ ਵੀ ਤੂੰ ਕੂੰਦਾ ਕਿਉਂ ਨਹੀਂ, ਮਕਾਲ ਪੈ ਗਈ, ਮੈਂ ਸਾਰੀਆਂ ਚੀਜ਼ਾਂ ਉਹ ਸਮਝਦਾ। ਮਕਾਲ ਮਤਲਬ ਕਿ ਲੜਾਈ ਨਹੀਂ ਚਾਹੁੰਦੇ। ਸੋ ਹਰ ਕੋਈ ਸ਼ਾਂਤੀ ਚਾਹੁੰਦਾ, ਚਾਹੇ ਪਾਕਿਸਤਾਨ ਦਾ ਆਮ ਨਾਗਰਿਕ ਹੋਵੇ, ਚਾਹੇ ਭਾਰਤ ਦਾ ਆਮ ਨਾਗਰਿਕ ਹੋਵੇ, ਕੋਈ ਨਹੀਂ ਚਾਹੁੰਦਾ ਕਿ ਜੰਗ ਹੋਵੇ। ਤੇ ਫਿਰ ਇਹ ਸਰਕਾਰਾਂ ਦਾ ਜਿਹੜਾ ਸਿਸਟਮ ਹੈ, ਠੀਕ ਹੈ ਕਿ ਅੱਤਵਾਦ ਕਿਤੇ ਵੀ ਮਾੜਾ ਹੈ, ਪਰ ਅੱਤਵਾਦ ਦਾ ਮਤਲਬ ਇਹ ਨਹੀਂ, ਜਿਵੇਂ ਹੁਣ ਜਿੰਨਾ ਸੁਣਿਆ ਅਸੀਂ ਹੁਣ ਜ਼ੀਰੋ ਲਾਈਨ ਤੱਕ ਵੀ ਜਾਵਾਂਗੇ, ਅੱਤਵਾਦ ਦਾ ਮਤਲਬ ਇਹ ਨਹੀਂ ਕਿ ਉਹਨੂੰ ਦੋ ਦੇਸ਼ਾਂ ਦੀ ਜੰਗ ਲਾ ਕੇ ਖਤਮ ਕੀਤਾ ਜਾਵੇ। ਉਹਨੂੰ ਖਤਮ ਕਰਨ ਦਾ ਤਰੀਕਾ ਕਿ ਅੱਤਵਾਦ ਦਾ ਗਲਾ ਘੁੱਟਿਆ ਜਾਵੇ। ਹੁਣ ਲੋਕ ਦੁਖੀ ਹੈ, ਦੇਖੋ ਜਿਵੇਂ ਦਿਖਾਇਆ ਕਿ ਏਡੇ ਏਡੇ ਮਹਿਲ ਜਿਹੜੇ ਪਾਏ ਹੋਏ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਛੱਡ ਕੇ ਜਾਣ ਨੂੰ। ਅਸੀਂ ਦੂਰ ਬੈਠੇ ਲੋਕਾਂ ਨੂੰ ਇਹ ਜ਼ਰੂਰ ਕਵਾਂਗੇ ਕਿ ਡਰਨ ਦੀ, ਸਹਿਮਣ ਦੀ ਲੋੜ ਨਹੀਂ ਹੈ। 7-8 ਕਿਲੋਮੀਟਰ ਦੇ ਘੇਰੇ 'ਚ ਬੈਠੇ ਲੋਕਾਂ ਦਾ ਵੀ ਹਲੇ ਜਿਹੜੇ ਹੈਗੇ ਆ, ਜਿਹੜੇ ਆਪਣੇ ਘਰਾਂ ਦੇ ਵਿੱਚ ਬੈਠੇ, ਉਹਨਾਂ ਦਾ ਕਹਿਣਾ ਹੈ ਕਿ ਹਲੇ ਵੀ ਸ਼ਾਂਤੀ ਹੋਣ ਦੀ ਉਮੀਦ ਹੈ। ਸ਼ਾਂਤੀ ਹੋਊਗੀ ਕਿਉਂਕਿ ਪਾਕਿਸਤਾਨ ਸਾਈਡ ਤੋਂ ਜਿਹੜੇ ਮੈਸੇਜ ਆ ਉਹ ਲਗਭਗ ਆਉਣੇ ਸ਼ੁਰੂ ਹੋ ਗਏ ਆ ਕਿ ਜੇ ਇੰਡੀਆ ਸਮਝੌਤਾ ਕਰਨ ਨੂੰ ਤਿਆਰ ਹੈ ਤਾਂ ਅਸੀਂ ਕਰਾਂਗੇ। ਸੋ ਅੱਗੇ ਜ਼ੀਰੋ ਲਾਈਨ ਵੱਲ ਨੂੰ ਵਧਾਂਗੇ ਜੀ।